ਸਮਾਣਾ ਦੇ ਇਤਿਹਾਸਿਕ ਗੁਰਦੁਆਰਾ ਥੜਾ ਸਾਹਿਬ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਸ ਟਾਈਮ ਸਮਾਣੇ ਆਏ ਸੀ ਗੁਰਦੁਆਰਾ ਥੜਾ ਸਾਹਿਬ, ਉਸਕੇ ਬਾਅਦ ਉਹਨਾਂ ਨੂੰ ਗੜੀ ਨਜ਼ੀਰ ਦੇ ਲਿਆਇਆ ਗਿਆ ਸੁਰੱਖਿਤ ਔਰ ਉਸ ਦੇ ਤਹਿਤ ਅੱਜ ਸ੍ਰੀ ਗੁਰੂ ਸਾਹਿਬ ਛਤਰ ਸਾਹਿਬ ਹੇਠ ਬਾਬਾ ਬਲਬੀਰ ਸਿੰਘ ਦੀ ਅਗਵਾਈ ਦੇ ਵਿੱਚ, ਪੰਜ ਪਿਆਰੇ ਦੀ ਅਗਵਾਈ ਦੇ ਵਿੱਚ, ਸ੍ਰੀ ਗੁਰੂ ਸਾਹਿਬ ਦੀ ਨੇਤਰਤਵ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਅਤੇ ਇਤਿਹਾਸ ਬਾਰੇ ਜਾਣਕਾਰੀ ਦੇ ਰਹੇ ਔਰ ਗੁਰਬਾਣੀ ਕੀਤੀ ਜਾ ਰਹੀ ਹੈ ਸਾਰੀ ਥਾਂ ਔਰ ਸ਼ਹਿਰ ਦੇ ਵਿੱਚ, ਸਮਾਣਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਗਰ ਕੀਰਤਨ ਦਾ ਸਵਾਗਤ ਵੀ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ, ਅੱਜ ਕੀ ਸੁਨੇਹਾ ਹੈ? ਥੋੜਾ ਜਿਹਾ ਬੋਲ ਦਿਓ, ਮਾੜਾ ਜਿਹਾ ਬੋਲ।
ਬੋਲਿਆ ਨਹੀਂ ਕਦੀ, ਮੈਂ ਕਦੀ ਬੋਲਿਆ ਨਹੀਂ।
ਮੈਂ ਤਾਂ ਆਪ ਤੁਹਾਡੇ ਵਰਗਾ, ਪ੍ਰਿੰਸ ਬੋਲ ਦੋ ਤੁਸੀਂ।
ਆਓ ਆਓ ਜੀ।
ਥੋੜਾ ਜਿਹਾ ਇਤਿਹਾਸ ਬਾਰੇ।
ਹਾਂ, ਇੱਕ ਇੱਕ ਮਿੰਟ। ਹਾਂ ਜੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੁਹੰਮਦ ਬਖਸ਼ ਲੈ ਕੇ ਗਏ ਸੀ, ਮੁਹੰਮਦ ਬਖਸ਼।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਥੜਾ ਸਾਹਿਬ ਆਏ ਤੇ ਗੜੀ ਨਜ਼ੀਰ ਦੇ ਸੰਗਤ ਆ ਕੇ ਬਾਬਾ ਜੀ ਨੂੰ ਲੈ ਕੇ ਗਏ। ਉਹ ਦਿਹਾੜਾ ਮਨਾਉਂਦੇ ਹੋਏ ਬਾਬਾ ਬਲਵੀਰ ਸਿੰਘ, ਬਾਬਾ ਵਿਸ਼ਵ ਪ੍ਰਤਾਪ ਸਿੰਘ ਜੀ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਨਗਰ ਕੀਰਤਨ ਰਵਾਨਾ ਹੋਇਆ, ਜੋ ਕਿ ਗੁਰਦੁਆਰਾ ਥੜਾ ਸਾਹਿਬ ਤੋਂ ਲੈ ਕੇ ਗੁਰਦੁਆਰਾ ਗੜੀ ਸਾਹਿਬ ਕੇ ਸਮਾਪਤੀ ਕੀਤੀ ਜਾਵੇਗੀ।
ਹਾਂ, ਤੁਸੀਂ ਕਿਆ ਕਹੋਗੇ ਜੀ, ਅੱਜ ਜਿਹੜਾ ਮੰਨ ਲਓ ਇਤਿਹਾਸਿਕ ਦਿਨ ਹੈ, ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆਏ ਸੀ ਨੌਵੀਂ ਪਾਤਸ਼ਾਹੀ ਤੋਂ, ਅੱਜ ਮਤਲਬ ਉੱਥੇ ਜਾ ਰਹੇ ਹੈ, ਮੰਨ ਲਓ ਨ- ਨਗਰ ਕੀਰਤਨ ਨਿਕਲ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕਰਹਾਲੀ ਸਾਹਿਬ ਤੋਂ ਗੁਰਦੁਆਰਾ ਥੜਾ ਸਾਹਿਬ ਆਏ ਸੀ, ਪਾਤਸ਼ਾਹੀ ਨੌਵੀਂ ਗੁਰੂ ਕੀ ਖੂਹੀ ਤੇ ਨ- ਗੜੀ ਨਜ਼ੀਰ ਉਹਨਾਂ ਨੂੰ ਬੇਨਤੀ ਕਰਕੇ ਇੱਥੋਂ ਗੁਰਦੁਆਰਾ ਗੜੀ ਸਾਹਿਬ ਉੱਥੇ ਲੈ ਕੇ ਗਿਆ ਤੇ ਉੱਥੇ ਗੁਰੂ ਸਾਹਿਬ ਦੀ ਸੇਵਾ ਕੀਤੀ ਤੇ ਉਸ ਦੇ ਉਹਨਾਂ ਉਸ ਦੌਰਾਨ ਅੱਜ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਗਰ ਕੀਰਤਨ ਕੱਢਿਆ ਜਾ ਰਿਹਾ। ਪੰਜ ਪਿਆਰਿਆਂ ਦੀ ਅਗਵਾਈ ਤੇ ਨਿਸ਼ਾਨਚੀਆਂ ਦੀ ਅਗਵਾਈ ਤੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ।
ਹਾਂਜੀ, ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡੇ ਪਿੰਡ ਜਾ ਰਿਹਾ, ਤੁਹਾਡੇ ਪਿੰਡ ਦੇ ਵਿੱਚ।
ਹਾਂਜੀ, ਅੱਜ ਦਾ ਇਤਿਹਾਸਿਕ ਦਿਨ ਹੈ ਜੀ। ਅੱਜ ਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਗਮਨ ਦਿਵਸ ਹੈ ਜੀ। ਤਿੰਨ ਤਰੀਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਥੜਾ ਸਾਹਿਬ ਗੁਰਦੁਆਰਾ ਸਾਹਿਬ ਆਏ ਔਰ ਤਿੰਨ ਤਰੀਕ ਚਾਰ ਤਰੀਕ ਨੂੰ ਗੜੀ ਸਾਹਿਬ ਪਹੁੰਚੇ।
ਇਹ ਦੇਖੋ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਤੁਸੀਂ ਦੇਖ ਰਹੇ ਹੋ। ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਸਾਹਿਬ ਦੀ, ਦੇਖੋ ਤੁਸੀਂ ਪਾਲਕੀ ਜੀ ਨੂੰ ਮੱਥਾ ਟੇਕਿਆ ਜਾ ਰਿਹਾ, ਮਹਾਰਾਜ ਦਾ ਆਸ਼ੀਰਵਾਦ ਲਿਆ ਜਾ ਰਿਹਾ, ਇੱਥੇ ਪ੍ਰਸਾਦ ਦੇ ਰਹੇ ਸੰਗਤਾਂ ਔਰ ਬੀਬੀਆਂ ਵੱਲੋਂ ਗੁਰਬਾਣੀ ਕੀਰਤਨ ਵੀ ਕੀਤਾ ਜਾ ਰਿਹਾ ਹੈ। ਬਾਬਾ ਜੀ ਇੱਥੇ ਆਏ ਔਰ ਉਸਕੇ ਬਾਅਦ ਗੜੀ ਸਾਹਿਬ ਗਏ। ਇਹ ਨਗਰ ਕੀਰਤਨ ਦੇ ਸਵਾਗਤ ਦੇ ਵਿੱਚ ਥਾਵਾਂ ਥਾਂ ਤੇ ਸ਼ਹਿਰ ਦੇ ਵਿੱਚ ਸੰਗਤਾਂ ਕਿਸ ਤਰ੍ਹਾਂ ਔਰ ਗੁਰਬਾਣੀ ਕੀਰਤਨ ਰਾਹ ਦੇ ਵਿੱਚ ਇਹ ਤੁਸੀਂ ਦੇਖ ਰਹੇ ਹੋ। ਗੁਰਬਾਣੀ ਕੀਰਤਨ ਤੁਸੀਂ ਦੇਖ ਰਹੇ ਹੋ, ਪੰਜ ਪਿਆਰੇ ਗੁਰਬਾਣੀ ਭਾਈ ਜੀ ਵੀ ਕਰ ਰਹੇ ਹੈ, ਗ੍ਰੰਥੀ ਸਾਹਿਬ ਕੀਰਤਨ ਕਰ ਰਹੇ ਹੈ ਔਰ ਨਗਰ ਕੀਰਤਨ ਤੁਸੀਂ ਦੇਖ ਰਹੇ ਹੋ ਸੰਗਤਾਂ ਕਿਸ ਤਰ੍ਹਾਂ ਇਸ ਨਗਰ ਕੀਰਤਨ ਨੂੰ ਲੈ ਕੇ ਗੜੀ ਸਾਹਿਬ ਲੈ ਕੇ ਪਹੁੰਚਣਗੇ। ਗੱਲਬਾਤ ਵੀ ਕਰਦੇ ਹਾਂ। ਹਾਂ, ਦੋ
ਬੇਨਤੀ ਹੈ ਜੀ, ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਗਰ ਕੀਰਤਨ ਸਜਾਇਆ ਜਾ ਰਿਹਾ ਜੀ। ਅੱਜ ਦੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇੱਥੇ ਆਪਣੇ ਗੜ੍ਹੀ ਸਾਹਿਬ ਦੇ ਨਵਾਬ ਆ ਕੇ ਲੈ ਕੇ ਗਏ ਸੀ, ਬੇਨਤੀ ਕਰਕੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਸੁਰੱਖਿਅਤ ਨਹੀਂ, ਤੁਸੀਂ ਸਾਡੇ ਕੋਲ ਵੀ ਜੀ ਆ ਕੇ ਬੇਨਤੀ ਕਰਕੇ ਉਹਨਾਂ ਨੂੰ
ਨਜ਼ੀਰ ਖਾਂ ਲੈ ਕੇ ਗਿਆ ਸੀ।
ਠੀਕ।
ਗੜ੍ਹੀ ਸਾਹਿਬ ਲੈ ਗਏ ਸੀ।
ਇਹ ਸਨ ਦੇਖੋ ਉਹਨਾਂ ਇੱਕ ਹੋਰ ਲਓ ਬੇਟਾ ਪਿੱਛੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨਗਰ ਕੀਰਤਨ ਦਾ ਅੱਜ ਦਾ ਜਿਹੜਾ ਸਮਾਗਮ ਹੈ, ਇਹ ਨਜ਼ੀਰ ਖਾਂ ਗੜੀ ਨਜ਼ੀਰ ਦਾ ਮਾਲਕ ਸੀ।
ਹੂੰ
ਇਹ ਥੜਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਦਿੱਲੀ ਸੀਸ ਦੇਣ ਗਏ ਆ, ਉਹ ਥੜਾ ਸਾਹਿਬ ਆ ਕੇ ਥੜੇ ਤੇ ਬੈਠੇ।
ਹੂੰ
ਉਸ ਤੋਂ ਬਾਅਦ ਮੁਲਾਜ਼ਮਾਂ ਨੂੰ, ਸਰਕਾਰ ਨੂੰ ਪਤਾ ਲੱਗ ਗਿਆ। ਇਹ ਫਿਰ ਰਾਤ ਨੂੰ ਨਜ਼ੀਰ ਖਾਂ ਗੜੀ ਸਾਹਿਬ ਦਾ, ਮੁਗਲਾਂ ਦਾ ਰਾਜ ਸੀ ਤੇ ਨਜ਼ੀਰ ਖਾਂ ਗੜੀ ਨਜ਼ੀਰ ਦਾ ਮਾਲਕ ਸੀ।
ਇਹ ਮੁਗਲਾਂ ਦਾ ਰਾਜ ਸੀ।
ਇਹ ਨਜ਼ੀਰ ਖਾਂ ਨੇ ਫਿਰ ਰਾਤ ਨੂੰ ਇੱਥੋਂ ਲੈ ਕੇ ਆਪਣੇ ਗੜੀ ਨਜ਼ੀਰ ਪਿੰਡ ਦੇ ਵਿੱਚ ਚਾਲੀ ਦਿਨ ਰੱਖਿਆ। ਠੀਕ ਹੈ, ਚਾਲੀ ਦਿਨ ਰੱਖ ਕੇ ਸੇਵਾ ਟਹਿਲ ਕਰਕੇ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਅੱਗੇ ਫਿਰ ਕਰਹਾਲੀ ਵਗੈਰਾ ਨੂੰ ਚਾਲੇ ਪਾ ਗਏ। ਇਹ ਅੱਜ ਉਹੀ ਪਰੰਪਰਾ ਨੂੰ ਅਸੀਂ ਤਾਜ਼ਾ ਕਰਨ ਵਾਸਤੇ ਇੱਥੋਂ ਅੱਜ ਲੈ ਕੇ ਜਾ ਰਹੇ ਹਾਂ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਦੀ ਯਾਦ ਦੇ ਵਿੱਚ ਅੱਜ ਇੱਥੇ ਗੜੀ ਨਜ਼ੀਰ ਲੈ ਕੇ ਨਗਰ ਕੀਰਤਨ ਉਸ ਚੀਜ਼ ਨੂੰ ਤਾਜ਼ਾ ਕਰਨ ਵਾਸਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਜਾਗਰਤ ਕਰਨ ਲਈ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਕਿ ਗੜੀ ਨਜ਼ੀਰ ਦਾ ਇਤਿਹਾਸ ਕੀ ਆ।
ਸੰਗਤਾਂ ਨਵੀਂ ਨਵੀਂ ਨੌਜਵਾਨ ਪੀੜ੍ਹੀ ਨੂੰ ਹੂੰ ਕੀ ਹੈ, ਬਿਲਕੁਲ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਡੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.